Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਪੰਜਾਬੀ ਸੱਭਿਆਚਾਰ ਨੇ ਬਹੁਤ ਚੰਗੇ ਕਲਾਕਾਰ ਪੈਦਾ ਕੀਤੇ ਹਨ, ਪਰ ਬਟਾਲਾ ਦਾ ਰਹਿਣ ਵਾਲਾ ਜਿੰਦ ਕਾਹਲੋਂ ਨਾਂ ਦਾ ਇੱਕ ਕਲਾਕਾਰ ਐਸਾ ਵੀ ਹੈ ਜੋ ਕਦੇ ਦੁਨੀਆ ਦੇ ਸਾਹਮਣੇ ਨਹੀਂ ਆਇਆ। ਕੈਸਟਾਂ ਵਿੱਚ ਉਸ ਦੇ ਗੀਤ, ਉਸ ਦੀ ਆਵਾਜ਼ ਲੋਕ ਸੁਣਦੇ ਸਨ ਅਤੇ ਪਸੰਦ ਵੀ ਕਰਦੇ ਸਨ, ਪਰ ਉਸ ਦੀ ਸ਼ਕਲ ਕੋਈ ਨਹੀਂ ਜਾਣਦਾ ਸੀ। ਇਸ ਦਾ ਫਾਇਦਾ ਚੁੱਕ ਕੇ ਉਸ ਦੇ ਗਾਏ ਗੀਤ ਗਾ ਕੇ ਕੁਝ ਗਾਇਕਾਂ ਨੇ ਸ਼ੋਹਰਤ ਵੀ ਖੱਟ ਲਈ, ਪਰ ਜਿੰਦ ਕਾਹਲੋਂ ਅੱਜ ਵੀ ਗੁੰਮਨਾਮੀ ਦੇ ਹਨੇਰੇ ਵਿੱਚ ਜੀ ਰਿਹਾ ਹੈ। ਉਸ ਨੇ ਕਦੇ ਆਪਣਾ ਆਪ ਉਜਾਗਰ ਕਰਨ ਲਈ ਮੀਡੀਆ ਦਾ ਸਹਾਰਾ ਨਹੀਂ ਲਿਆ। ਉਸ ਨੇ ਸਿੱਧੂ ਮੂਸੇਵਾਲਾ ਦੀ ਆਖਰੀ ਫਿਲਮ ਵਿੱਚ ਵੀ ਕੰਮ ਕੀਤਾ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਬਸ ਜੀ, ਗਾਣੇ ਫੇਮਸ ਤੇ ਕਹਿ ਸਕਦੇ ਹਾਂ ਦਰਸ਼ਕਾਂ ਦਾ ਪਿਆਰ ਆ, ਸੁਣਨ ਵਾਲਿਆਂ ਦਾ ਪਿਆਰ ਆ। ਸ਼ੁਰੂਆਤ ਤੇ ਅੱਜ ਤੋਂ ਬਹੁਤ ਕਹਿ ਸਕਦੇ ਹਾਂ ਕਾਫੀ ਸਮਾਂ ਪਹਿਲਾਂ ਜਿਹੜੀ ਇਸ ਚੀਜ਼ ਦੀ ਹੋ ਗਈ ਸੀ। 2000 ਦੇ ਵਿੱਚ ਪਹਿਲਾ ਮੇਰਾ ਜਿਹੜਾ ਗਾਣਾ ਆਇਆ ਸੀ ਉਹ, ਉਸ ਤੋਂ ਬਾਅਦ ਤੁਰਦਾ ਹੀ ਗਿਆ ਕੰਮ ਜੀ। ਗਾਣੇ ਤੇ ਬਹੁਤ ਸਾਰੇ ਨੇ ਜੀ। ਕਈ ਗਾਣੇ ਤੇ ਐਸੇ ਨੇ ਜਿਹੜੇ ਵੇਖੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੂਜੇ ਸਿੰਗਰਾਂ ਨੇ ਵੀ ਬੋਲ ਦਿੱਤੇ ਆ, ਪੰਜਾਬ 'ਚ ਵੀ ਬੋਲ ਦਿੱਤੇ ਬਹੁਤ ਸਾਰੇ ਗਾਣੇ। ਦਰਸ਼ਕ ਜਦੋਂ ਸਰਚ ਕਰਨਗੇ ਸਾਰਾ ਪਤਾ ਲੱਗ ਜਾਏਗਾ। ਇੱਕ ਮੇਰਾ ਗਾਣਾ ਸੀ ਸੁਦੇਸ਼ ਕੁਮਾਰੀ ਜੀ ਦੇ ਨਾਲ, ਕਦੇ ਨਾ ਕਦੇ ਤੇ ਸਾਡੀ ਯਾਦ ਆਊਗੀ, ਅੱਜ ਨਹੀਂ ਤੇ ਥੋੜ੍ਹੇ ਦਿਨਾਂ ਬਾਅਦ ਆਊਗੀ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਥੋੜ੍ਹਾ ਜਿਹਾ ਸੁਣਾਉਣ ਦੀ। ਓ ਕਦੇ ਨਾ ਕਦੇ ਤਾਂ ਸਾਡੀ ਯਾਦ ਆਊਗੀ, ਅੱਜ ਨਹੀਂ ਤਾਂ ਥੋੜ੍ਹੇ ਚਿਰਾਂ ਬਾਅਦ ਆਊਗੀ। ਫਿਰ ਗਾਣੇ ਆਉਂਦੇ ਗਏ, ਤੁਰੇ ਗਏ, ਆਪਾਂ ਮਿਹਨਤ ਕਰਦੇ ਗਏ, ਗਾਣੇ, ਗਾਣੇ ਤੋਂ ਬਾਅਦ ਗਾਣੇ, ਗਾਣੇ ਤੋਂ ਬਾਅਦ ਗਾਣੇ। ਬਹੁਤ ਸਾਰੇ ਗਾਣੇ ਇੱਦਾਂ ਦੇ ਹੋਏ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੇ ਪਾਪੂਲਰ ਹੋਏ, ਪਰ ਲੋਕਾਂ ਨੂੰ ਜ਼ਿਆਦਾ ਪਤਾ ਨਹੀਂ ਵੀ ਇਹ ਗਾਣੇ ਮੈਂ ਬੋਲੇ ਆ। ਸਭ ਤੋਂ ਵੱਡੀ ਗੱਲ ਜਿਹੜੀ ਆ, ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ, ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਉਹ ਮੈਂ ਗਾਣੇ ਬੋਲੇ ਨੇ। ਇੱਕ ਗਾਣਾ ਸੀ ਮੇਰਾ, ਕਦੇ ਨਾ ਕਦੇ ਸਾਡੀ ਯਾਦ ਆਊਗੀ, ਅੱਜ ਨਹੀਂ ਤੇ ਥੋੜ੍ਹੇ ਦਿਨਾਂ ਬਾਅਦ ਆਊਗੀ, ਸੁਦੇਸ਼ ਕੁਮਾਰੀ ਦੇ ਨਾਲ ਮੇਰਾ ਗਾਣਾ। ਤੁਸੀਂ YouTube 'ਤੇ ਦੇਖਿਓ, ਉਹਦੇ ਆਡੀਓ ਦੇ 5 ਮਿਲੀਅਨ ਵਿਊ ਨੇ ਜੀ ਉਹਦੇ ਉੱਪਰ। ਅਤੇ ਇਸ ਤਰ੍ਹਾਂ ਬਹੁਤ ਸਾਰੇ ਗਾਣੇ ਆ, ਮੈਂ ਕੁੜੀਆਂ ਨਾਲ ਤਾਂ ਕਰਕੇ, ਇਸ ਤਰ੍ਹਾਂ ਬਹੁਤ ਸਾਰੇ ਗਾਣੇ ਜਿਹੜੇ ਮੇਰੇ ਉਹ ਹਾਂ ਪੰਜਾਬੀ 'ਚ ਵੀ ਆਏ ਜੀ ਗਾਣੇ, ਅਤੇ ਇੱਕ ਹਿੰਦੀ ਫਿਲਮ ਵਾਸਤੇ ਵੀ ਬੋਲ ਕੇ ਆਇਆ ਮੈਂ ਗਾਣਾ, ਯੈਸ ਆਮ ਸਟੂਡੈਂਟ, ਸਿੱਧੂ ਮੂਸੇਵਾਲੇ ਦੀ ਫਿਲਮ ਸੀ, ਉਹਦੇ 'ਚ ਵੀ ਮੈਂ ਕੰਮ ਕੀਤਾ। ਕੰਮ ਮੈਂ ਕਰਦਾ ਹੀ ਗਿਆ ਜੀ ਜਿੰਨੇ ਜੋਗਾ ਹੈ। ਅਤੇ ਤੁਹਾਨੂੰ ਇੱਕ ਫਨੀ ਚੀਜ਼ ਸੁਣਾਉਣਾ ਵੀ ਮੈਂ ਪਹਿਲੀ ਵਾਰੀ ਕੈਨੇਡਾ ਗਿਆ ਅਤੇ ਮੇਰੀ ਇੱਕ ਐਲਬਮ ਆਈ ਸੀ ਸੁਰਮਾ, ਉਹਦੇ ਵਿੱਚ ਮੇਰਾ ਇੱਕ ਗਾਣਾ ਸੀ, ਉਹ ਦੋ ਬੇਸਿਕਲੀ ਅਮਲੀਆਂ ਦਾ ਗਾਣਾ ਸੀ, ਉਹ ਆਪਸ ਦੇ ਵਿੱਚ ਲੜ ਪੈਂਦੇ ਆ। ਉੱਥੇ ਜਾ ਕੇ ਮੈਨੂੰ ਪਤਾ ਲੱਗਾ ਕਿ ਉਹ 2 ਸਾਲ ਤੋਂ ਟੌਪ 10 ਦੇ ਵਿੱਚ ਆ ਮੇਰਾ ਗਾਣਾ, ਅਤੇ ਪਤਾ ਕਿਸੇ ਨੂੰ ਵੀ ਨਹੀਂ ਵੀ ਉਹ ਗਾਣਾ ਮੈਂ ਬੋਲਿਆ। ਹੈਰਾਨਗੀ ਦੀ ਗੱਲ ਸੀ। ਜਦੋਂ ਮੈਨੂੰ ਇੰਟਰੋਡਿਊਸ ਕੀਤਾ ਗਿਆ ਉੱਥੇ, ਉਹ ਕਹਿੰਦੇ ਜੀ ਉਸ ਸਿੰਗਰ ਨੂੰ ਲੱਗੇ ਆ ਬੁਲਾਉਣ ਜਿਹਦਾ ਗਾਣਾ ਤੁਸੀਂ ਫਰਮਾਇਸ਼ ਕਰ ਕਰਕੇ, ਜੋ ਤੁਸੀਂ ਡਰਾਈਵਿੰਗ ਕਰਦੇ ਹੋ ਜਾਂ ਟਰੱਕ ਚਲਾਉਂਦੇ ਹੋ ਤਾਂ ਇਹ ਗਾਣਾ ਲਵਾਉਂਦੇ ਹੋ। ਭਾਜੀ ਮਲਕੀਤ ਗੋਲਡਨ ਸਟਾਰ ਜਿਹੜੇ ਉਹ ਵੀ ਨਾਲ ਸਨ। ਤੁਸੀਂ ਬਲੀਵ ਕਰਿਓ, ਮੇਰੇ ਤੋਂ ਪਹਿਲਾਂ 2 ਸਿੰਗਰ ਗਾ ਆਏ ਸੀ, ਲੋਕ ਨਹੀਂ ਉੱਠੇ।
ਤੇ ਮੇਰੀਆਂ ਵੀ ਲੱਤਾਂ ਕੰਬਦੀਆਂ ਸੀ ਵੀ ਲੋਕ ਉੱਠੇ ਨਹੀਂ ਤੇ ਮੈਂ ਤੇ ਨਵਾਂ ਬੰਦਾ, ਮੈਂ ਕੀ ਕਰ ਲੈਣਾ ਜਾ ਕੇ। ਅੱਛਾ ਜੀ, ਉਹ ਉਸ ਅਨਾਉਂਸਮੈਂਟ ਨੇ ਲੋਕਾਂ ਦਾ ਮੇਰੇ ਵੱਲ ਧਿਆਨ ਕੀਤਾ ਤੇ ਮੈਂ ਗਾਣਾ ਸ਼ੁਰੂ ਕੀਤਾ। ਉਹ ਗਾਣੇ ਦੇ ਤੁਹਾਨੂੰ ਬੋਲ ਸੁਣਾਉਣਾ ਜੀ। ਉਹ ਗਾਣਾ ਸੀ ਫੰਨੀ ਜਿਹਾ, ਮੈਂ ਬਿਲਕੁਲ ਸਿੱਧਾ ਪੱਧਰਾ ਜਿਹਾ ਗਾਣਾ ਸੀ ਵੀ ਅਮਲੀ ਲੜ ਪੈਂਦੇ ਇੱਕ ਦੂਜੇ ਨੂੰ, ਕਹਿੰਦੇ, ਆਂਹਦਾ, ਉਹ ਉੱਦਾਂ ਅਸੀਂ ਪਿੰਡ ਵਿੱਚ ਮਾੜੇ ਮੋਟੇ ਬੰਦੇ ਆਂ, ਪਰ ਇਸ ਤਰ੍ਹਾਂ ਵੀ ਚੰਗੇ ਆਂ ਤੇ ਉਸ ਤਰ੍ਹਾਂ ਵੀ ਚੰਗੇ ਆਂ। ਕਦੇ ਕਦੇ ਗਾ ਵੀ ਲਈਦਾ, ਉਹ ਮੂਡ ਸਾਡਾ ਬਣੇ ਜਦੋਂ ਉਦੋਂ ਅਸੀਂ ਨਹਾ ਵੀ ਲਈਦਾ। ਉਹ ਰੋਜ਼ ਰੋਜ਼ ਨਹਾਉਂਦੇ ਰਹੀਏ, ਅਸੀਂ ਕਿਹੜਾ ਗੰਦੇ ਆਂ। ਇਸ ਤਰ੍ਹਾਂ ਵੀ ਚੰਗੇ ਆਂ ਤੇ ਉਸ ਤਰ੍ਹਾਂ ਵੀ ਚੰਗੇ ਆਂ। ਕਿਸੇ ਵੀ ਵਿਚੋਲੇ ਕੋਲ ਸਾਥੋਂ ਅਜੇ ਜਾ ਨਹੀਂ ਹੋਇਆ, ਇਸੇ ਗੱਲੋਂ ਯਾਰੋ ਸਾਡਾ ਅਜੇ ਤੱਕ ਵਿਆਹ ਨਹੀਂ ਹੋਇਆ। ਹੋਏ ਅਸੀਂ ਆਂ ਕੁਆਰੇ, ਸਾਨੂੰ ਲੋਕੀ ਕਹਿੰਦੇ ਰੰਡੇ ਆਂ। ਇਸ ਤਰ੍ਹਾਂ ਵੀ ਚੰਗੇ ਆਂ ਤੇ ਉਸ ਤਰ੍ਹਾਂ ਵੀ ਚੰਗੇ ਆਂ। ਜਿਹੜਾ ਰੁਝਾਨ ਉਹ ਸੂਫੀ ਗਾਣਿਆਂ ਵੱਲ ਰਿਹਾ, ਰੋਮਾਂਟਿਕ ਗਾਣਿਆਂ ਵੱਲ ਰਿਹਾ ਤੇ ਕੁਝ ਸੈਡ ਗਾਣਿਆਂ ਦੇ ਵੱਲ ਰਿਹਾ। ਪਰਿਵਾਰ ਦਾ ਬਹੁਤ ਸਹਿਯੋਗ ਹੈ ਜੀ, ਪਰਿਵਾਰ ਨੇ ਮੇਰਾ ਬਹੁਤ ਸਾਥ ਦਿੱਤਾ। ਮੇਰੇ ਫਾਦਰ ਸਾਹਿਬ ਨੇ, ਮਦਰ ਮੇਰੇ ਐਕਸਪਾਇਰ ਹੋ ਗਏ ਨੇ, ਮੇਰੇ ਬ੍ਰਦਰ ਨੇ ਦੋ USA, ਮੇਰੇ ਸਿਸਟਰ ਨੇ ਤੇ ਸਭ ਤੋਂ ਵੱਧ ਮੇਰੀ ਵਾਈਫ, ਮੇਰੀ ਬੈਟਰ ਹਾਫ, ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ ਤੇ ਮੇਰੀ ਬੇਟੀ ਵੀ।